ਮਿੰਟੂ ਜੀ, ਕਰੋਨਾ ਦਾ ਦੌਰ ਆਪਾਂ ਦੇਖਿਆ, ਉਸ ਦੌਰ ਦੇ ਵਿੱਚ ਇੱਕ ਖਬਰ ਆਈ ਸੀ ਕਿ ਵੈਕਸੀਨ ਬਣ ਗਈ, ਉਹਨੇ ਬੜੀ ਰਾਹਤ ਜਿਹੀ ਦਿੱਤੀ ਸੀ। ਹਾਲਾਂਕਿ ਉਹਦੇ ਰਿਜ਼ਲਟ ਕਿੱਦਾਂ ਦੇ ਰਹੇ ਉਹ ਲੋਕਾਂ ਨੇ ਭੁਗਤੇ ਵੀ, ਦੇਖੇ ਵੀ, ਉਹਦੀ ਰਾਹਤ ਵੀ ਮਿਲੀ, ਕੁਛ ਚੀਜ਼ਾਂ ਦੀ ਸਮੱਸਿਆ ਵੀ ਕ੍ਰੀਏਟ ਹੋਈ। ਉਸ ਤੋਂ ਬਾਅਦ ਜਿਹੜੀ ਇੱਕ ਹੋਰ ਭਿਆਨਕ ਚੀਜ਼ ਕੈਂਸਰ, ਜਿਹਨੇ ਪੰਜਾਬ ਨੂੰ ਵੀ ਬਹੁਤ ਘੇਰਿਆ ਹੋਇਆ ਤੇ ਹੋਰ ਵੀ ਬਹੁਤ ਸਾਰੇ ਲੋਕ ਇਸ ਤੋਂ ਪੀੜਤ ਰਹੇ ਨੇ। ਹੁਣ ਇਹਦੇ ਵਿੱਚ ਇੱਕ ਖਬਰ ਆਉਂਦੀ ਹੈ ਕਿ ਕੈਂਸਰ ਦੀ ਵੀ ਦਵਾਈ ਬਣ ਗਈ ਹੈ, ਰਸ਼ੀਆ ਵੱਲੋਂ ਆਉਂਦੀ ਹੈ। ਹਾਲਾਂਕਿ ਇਹ ਰਾਹਤ ਵਾਲੀ ਖਬਰ ਹੈ, ਪਰ ਇਹਦੇ 'ਚ ਕਿੰਨੀ ਕੁ ਰਾਹਤ ਮਿਲ ਸਕਦੀ ਹੈ ਜਾਂ ਇਹਦਾ ਅਸਲ ਸੱਚਾਈ ਕੀ ਆ?
ਨਹੀਂ, ਦੇਖੋ, ਕੈਂਸਰ ਤਾਂ ਕਰੋਨਾ ਤੋਂ ਵੀ ਪਹਿਲਾਂ ਦਾ।
ਜੀ।
ਦੂਜੀ ਚੀਜ਼ ਕਿ ਦਵਾਈ ਮੌਜੂਦ ਹੈ ਕੈਂਸਰ ਦੀ, ਐਸੀ ਗੱਲ ਨਹੀਂ ਹੈ, ਇਲਾਜ ਹੈ, ਪਰ ਇਹ ਟੀਕਾ ਉਹਨਾਂ ਨੇ ਵਿਕਸਿਤ ਕੀਤਾ ਹੈ।
ਹੂੰ ਹੂੰ
ਮਤਲਬ ਰਸ਼ੀਅਨ ਦਾਅਵਾ ਹੈ ਜਿਹੜਾ, ਰੂਸ ਦਾ ਦਾਅਵਾ ਹੈ, ਉਹ ਇਹੋ ਆ ਕਿ ਜੀ ਅਸੀਂ ਇੱਕ ਟੀਕਾ ਵਿਕਸਿਤ ਕਰ ਲਿਆ। ਇਹਨੂੰ ਇਦਾਂ ਸਮਝ ਸਕਦੇ, ਹੁਣ ਪਤਾ ਨਹੀਂ ਇਹ ਵੈਕਸੀਨ ਹੋਏਗੀ ਕਿ ਕਿੱਦਾਂ ਇਲਾਜ 'ਚ ਵਰਤਿਆ ਜਾਏਗਾ, ਮੈਨੂੰ ਉਸ ਬਾਬਤ ਨਹੀਂ ਪਤਾ।
ਜੀ।
ਪਰ ਉਹਨਾਂ ਦੇ ਕਹਿਣ ਦਾ ਮਤਲਬ ਕਿ ਜਿੱਦਾਂ ਕਿ ਤੁਹਾਡੇ ਸਰੀਰ ਦੇ ਵਿੱਚ ਐਂਟੀਬਾਡੀ ਬਣ ਜਾਏਗੀ। ਹੁਣ ਕੈਂਸਰ ਕੀ ਹੈ, ਇਹਨੂੰ ਆਪਾਂ ਪੰਜਾਬੀ 'ਚ ਸਮਝਣਾ ਹੋਵੇ ਕਿ ਆਪਣਾ ਸਰੀਰ ਹੈ ਜਿਹੜਾ ਉਹ ਸੈੱਲਾਂ ਦਾ ਬਣਿਆ ਹੀ ਹੈ, ਤਾਂ ਕੋਈ ਸੈੱਲ ਵੱਧ ਕੇ ਉਹ ਟਿਊਮਰ ਦਾ ਰੂਪ ਧਾਰਨ ਕਰ ਜਾਂਦਾ, ਉਹ ਕੈਂਸਰ ਆ।
ਹੂੰ ਜੀ ਬਿਲਕੁਲ। ਹੂੰ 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 ਬਿਲਕੁਲ।
ਇਹਨੂੰ ਐਵੇਂ ਹੁਣ ਡਾਕਟਰੀ ਭਾਸ਼ਾ 'ਚ ਕੀ ਕਹਿੰਦੇ ਉਹ ਤਾਂ ਮੈਂ ਦੱਸ ਨਹੀਂ ਸਕਦਾ।
ਜੀ ਬਿਲਕੁਲ, ਸਾਦੀ ਭਾਸ਼ਾ 'ਚ ਇਹੀ ਕਹਿੰਦੇ ਆ ਕਿ ਕੁਛ ਜਿਵੇਂ ਕਹਿੰਦੇ ਕਿ ਖਤਰਨਾਕ ਕੋਈ ਚੀਜ਼ ਤੁਹਾਡੀ ਬਾਡੀ ਦੇ ਵਿੱਚ ਜ਼ਿਆਦਾ ਉਤਪੰਨ ਹੋ ਗਈ ਲੋੜ ਤੋਂ ਵੱਧ।
ਹਾਂ, ਇਹੋ ਹੀ ਆ। ਹਾਂਜੀ, ਤੇ ਹੁਣ ਦੂਜੀ ਗੱਲ ਇਹ ਆ ਕਿ ਬਈ ਇਹਦੇ ਵਿੱਚ ਤੁਸੀਂ ਦੇਖੋਗੇ ਤਾਂ ਉਹੀ ਉਹ ਦਾਅਵਾ ਕਰ ਰਹੇ ਆ ਕਿ ਅਸੀਂ ਇੱਕ ਐਸੀ ਦਵਾਈ ਬਣਾਈ ਆ ਜਿਹਦੇ ਨਾਲ, ਜਿਵੇਂ ਆਪਾਂ ਅੱਗੇ ਦੇਖਿਆ ਕਿ ਆਹ ਦੇਖੋ ਜੀ, ਆਹ ਟੀਕਾ ਲਵਾ ਲਓ, ਤੁਹਾਡੇ ਅੰਦਰ ਐਂਟੀਬਾਡੀ ਬਣ ਜਾਏਗੀ, ਹਰਡ ਇਮਿਊਨਿਟੀ ਜਿਸ ਨੂੰ ਆਪਾਂ ਕਹਿੰਦੇ ਆ, ਠੀਕ ਹੈ ਨਾ ਜੀ।
ਜੀ। ਹੂੰ ਜੀ। ਹੂੰ ਹੂੰ
ਉਹ ਕੀ ਆ, ਇੱਕ ਵਿਧੀ ਆ ਜੇ ਉਸ ਨੂੰ ਸਮਝਣਾ ਹੋਵੇ। ਕਰੋਨਾ ਦੇ ਦੌਰਾਨ ਅਸੀਂ ਵਿਹਲੇ ਆਹੀ ਮੱਥਾ ਮਾਰਦੇ ਸੀ, ਹੋਰ ਕੀ ਆ
ਜੀ। ਹੂੰ
ਕਿ ਮਤਲਬ ਕਿ ਤੁਹਾਡੇ ਸਰੀਰ ਦੇ ਵਿੱਚ ਇੱਕ ਪ੍ਰੋਟੀਨ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਜਿਹੜਾ ਉਹ ਸੰਦੇਸ਼ ਦਿੰਦਾ ਲੜਨ ਵਾਸਤੇ।
ਜੀ। ਹੂੰ ਹੂੰ
ਨਹੀਂ ਤਾਂ ਊਂ ਤਾਂ ਹੁਣ ਇੱਦਾਂ ਹੈ ਕਿ ਇੱਕ ਐਸਾ ਸਕੈਨਰ ਹੈ ਆਪਣੀ ਬਾਡੀ 'ਚ ਕਿ ਉਹ ਕਈ ਚੋਰਾਂ ਨੂੰ ਤੇ ਜਾਣਦਾ ਹੈ, ਆਉਂਦਾ ਤੇ ਉਹ ਨਾਲ ਦੀ ਨਾਲ ਕਰਦਾ। ਕਈ ਚੋਰ ਜਿਹੜੇ ਅਣਪਛਾਤੇ ਵੀ ਆ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ ਆ ਜਾਂਦੇ ਬਿਲਕੁਲ।
ਕਹਿਣ ਦਾ ਮਤਲਬ ਸਾਦੀ ਭਾਸ਼ਾ 'ਚ ਅਸੀਂ ਕਿਹੜਾ ਡਾਕਟਰ ਆ, ਸਿੱਧੀ ਗੱਲ ਆ।
ਜੀ ਜੀ ਬਿਲਕੁਲ। ਬਿਲਕੁਲ ਸਹੀ ਗੱਲ ਹੈ।
ਤੇ ਉਹ ਹੁਣ ਉਹ ਕਹਿੰਦੇ ਕਿ ਵੀ ਇੱਦਾਂ ਇਲਾਜ ਹੋ ਜਾਊਗਾ।
ਹੂੰ
ਦੇਖੋ, ਟੀਕਾ ਅਗਾਂਹ ਕਿਉਂਕਿ ਕਲੀਨਿਕਲ ਟਰਾਇਲ ਹੁੰਦੇ ਆ ਦਵਾਵਾਂ ਦੇ, ਫਿਰ ਉਹ ਤੋਂ ਬਾਅਦ ਅੰਤਮ ਕਹਿ ਲਓ ਕਿ ਨਤੀਜਾ ਨਿਕਲਦਾ ਹੈ।
ਜੀ ਜੀ। ਹੂੰ ਹੂੰ
ਪਰ ਇੱਕ ਚੀਜ਼ ਵੇਖਣ ਵਾਲੀ ਆ ਕਿ ਜਿਸ ਵੇਲੇ ਸਭ ਕੁਝ ਹੋਇਆ ਉਸ ਵੇਲੇ ਰਸ਼ੀਆ ਦਾ ਇੱਕ ਬਹੁਤ ਵੱਡਾ ਵਿਗਿਆਨਕ ਉਹਨੂੰ ਉਡਾ ਦਿੱਤਾ ਗਿਆ।
ਜੀ। ਹੂੰ।
ਠੀਕ ਹੈ ਸਰ। ਜਦੋਂ ਇਹ ਦਾਅਵਾ ਹੁੰਦਾ
ਜੀ।
ਤੇ ਉਡਾਇਆ ਵੀ ਇਜ਼ਰਾਈਲੀ ਸਟਾਈਲ 'ਚ ਗਿਆ, ਹਾਲਾਂਕਿ ਬੰਦਾ ਸ਼ਾਇਦ ਅਜ਼ਰਬਾਈਜਾਨ ਦਾ ਫੜਿਆ ਇਹਨਾਂ ਨੇ, ਪਰ ਜੋ ਸਟਾਈਲ ਹੈ ਉਸ ਨੂੰ ਉਡਾਉਣ ਦਾ ਉਹ ਇਜ਼ਰਾਈਲੀ ਸਟਾਈਲ ਆ, ਜਿਵੇਂ ਉਹਨਾਂ ਦੀ ਏਜੰਸੀ ਮੋਸਾਦ ਕਰਦੀ ਆ।
ਹੂੰ। ਜੀ। ਹੂੰ।
ਹੁਣ ਇੱਕ ਪਾਸੇ ਇਹ ਕਤਲ, ਦੂਸਰੇ ਪਾਸੇ ਟੀਕੇ ਦਾ ਦਾਅਵਾ ਵਗੈਰਾ ਵਗੈਰਾ, ਤੇ ਤੀਜੇ ਪਾਸੇ ਇੱਕ ਚੀਜ਼ ਹੋਰ ਵੀ ਹੈ ਕਿ ਕੈਂਸਰ ਦੇ ਮਾਮਲੇ 'ਚ ਜੇ ਤੁਸੀਂ ਦੇਖੋਗੇ ਨਾ, ਸਾਡੇ ਇੱਥੇ ਸੋਨਾਲੀ ਨੂੰ ਕੈਂਸਰ ਹੋਇਆ, ਚੱਲ ਅਮਰੀਕਾ।
ਹੂੰ। ਜੀ।
ਸੁਰਿੰਦਰ ਕੌਰ ਬਾਦਲ ਨੂੰ ਕੈਂਸਰ ਹੋਇਆ, ਚੱਲ ਅਮਰੀਕਾ।
ਬਿਲਕੁਲ।
ਠੀਕ ਹੈ ਜੀ। ਫਿਰ ਇਸ ਤੋਂ ਇਲਾਵਾ ਪਿਛਲੇ ਦਿਨੀ ਵੀ ਇੱਕ ਹਸਤੀ ਨੂੰ ਕੈਂਸਰ ਹੋਇਆ ਸੀਗਾ, ਉਹ ਵੀ ਚੱਲ ਅਮਰੀਕਾ।
ਹੂੰ।
ਅਮਰੀਕਾ ਚਲੋ ਕਿਉਂ?
ਬਿਲਕੁਲ।
ਕਿਉਂ? ਕਿਉਂਕਿ ਅਮਰੀਕਾ 'ਚ ਇੱਕ ਕੈਂਸਰ ਦਾ ਵੀ ਪੂਰਾ ਬਾਜ਼ਾਰ ਹੈ ਸਰ।
ਹੂੰ।
ਪੂਰੀ ਦੁਨੀਆ 'ਚ ਬਹੁਤ ਮਹਿੰਗੀ ਦਵਾਈ ਆ ਕੈਂਸਰ ਦੀ ਸਰ।
ਜੀ।
ਉਹਦੇ ਵਿੱਚ ਗਲਬਾ ਸਭ ਤੋਂ ਜ਼ਿਆਦਾ ਅਮਰੀਕਾ ਦਾ ਹੈ। ਮੈਂ ਇੱਕ ਰਿਪੋਰਟ ਦੇਖ ਰਿਹਾ ਸੀਗਾ ਕਿ 177 ਅਰਬ ਡਾਲਰ ਦਾ ਵਪਾਰ ਹੈ ਜਾਂ ਬਾਜ਼ਾਰ ਕਹਿ ਲਓ ਇਹਨਾਂ ਦਵਾਵਾਂ ਦਾ।
ਜੀ, ਕੈਂਸਰ ਨਾਲ ਜੁੜੀਆਂ ਹੋਈਆਂ ਦਵਾਈਆਂ।
ਹਾਂਜੀ ਸਰ। ਤੇ 2030 ਤੱਕ ਕਹਿੰਦੇ 500 ਅਰਬ ਡਾਲਰ ਤੱਕ ਪਹੁੰਚ ਜਾਏਗਾ।
ਜੀ। ਹੋ।
ਤਾਂ ਯਾਨੀ ਜੇ ਰਸ਼ੀਆ, ਦੇਖੋ ਰਸ਼ੀਆ ਕੋਲ ਸਾਇੰਸ ਬਹੁਤ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ, ਨਹੀਂ, ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ।
ਜਦੋਂ USSR ਸੀਗਾ, ਉਹਨਾਂ ਨੇ ਆਪਦੀ ਸਾਇੰਸ ਟੈਕਨੋਲੋਜੀ ਨਾਲ ਹੀ ਇਹਨਾਂ ਨੂੰ ਪੂਰਾ ਕਹਿ ਲਓ ਕਿ ਨੱਕ 'ਚ ਦਮ ਕਰਕੇ ਤੇ ਰੱਖਿਆ ਹੋਇਆ ਸੀਗਾ ਨਾ।
ਹੂੰ। ਜੀ ਜੀ।
ਹੁਣ ਜੇ ਇਸ ਤਰ੍ਹਾਂ ਮਤਲਬ ਕਿ ਇੱਕ ਬਹੁਤ ਵੱਡਾ ਬਾਜ਼ਾਰ ਅਮਰੀਕਾ ਸਾਂਭੀ ਬੈਠਾ ਹੈ, ਉਹਦੇ ਬਰੋਬਰ ਉਹ ਕੋਈ ਐਸੀ ਦਵਾਈ ਲੈ ਆਉਂਦੇ, ਕਹਿੰਦੇ ਕਿ ਛੱਡੋ ਸਭ ਕੁਝ, ਆਪ ਇੱਕ ਟੀਕਾ ਲਾ ਲਓ ਤੇ ਐ ਕੰਮ ਟਕਾਟਕ ਹੋ ਜਾਏਗਾ।
ਹੂੰ। ਜੀ। ਬਿਲਕੁਲ। ਹੂੰ।
ਤਾਂ ਤੁਸੀਂ ਸਮਝ ਸਕਦੇ ਹੋ ਨਾ ਕਿ 177 ਅਰਬ ਡਾਲਰ ਕਈ ਦੇਸ਼ਾਂ ਦੀ ਤੇ GDP ਨਹੀਂ ਹੋਣੀ ਇੰਨੀ।
GDP ਨਹੀਂ ਹੋਣੀ, ਬਿਲਕੁਲ।
ਠੀਕ ਹੈ ਨਾ ਜੀ। ਤਾਂ ਉਹ ਜੇ ਇਸ ਬਾਜ਼ਾਰ ਨੂੰ ਸੱਟ ਮਾਰਦੇ ਨੇ ਤਾਂ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡੀ ਉਹਨਾਂ ਦੀ ਵੀ ਕੂਟਨੀਤਿਕ ਲੜਾਈ 'ਚ ਜਿੱਤ ਹੋਏਗੀ ਨਾ, ਕਿਉਂਕਿ ਇਹ ਤਾਂ ਉਹਨਾਂ ਤੇ ਬੈਨ ਬੂਨ ਲਾਉਂਦੇ ਆ, ਸੈਂਕਸ਼ਨ ਲਾਉਂਦੇ ਆ, ਤਾਂ ਉਹਨਾਂ ਨੇ ਤੇ ਝਟਕਾ ਹੀ ਲਾ ਦਿੱਤਾ।
ਜੀ। ਹੂੰ ਹੂੰ। ਜੀ।
ਸੋ ਇਸ ਕਰਕੇ ਇਸ ਪੱਖ ਤੋਂ ਵੀ ਵੇਖਣ ਵਾਲਾ ਹੈ। ਹਾਲਾਂਕਿ ਹਾਲੇ ਇਹਦੇ ਤੇ ਹੋਰ ਰਿਸਰਚ ਪੇਪਰ ਛਪਣਗੇ, ਸਾਰਾ ਕੁਝ ਹੋਏਗਾ, ਚਰਚਾ ਹੁੰਦੀ ਆ, ਤਦੇ ਹੀ ਇਲਾਜ ਨੂੰ ਪ੍ਰਵਾਨਗੀ ਮਿਲਦੀ ਹੈ।
ਬਿਲਕੁਲ ਬਿਲਕੁਲ। ਹੂੰ। ਬਾਕੀ ਜਦੋਂ ਵਰਤਿਆ ਵੀ ਜਾਂਦਾ ਉਦੋਂ ਵੀ ਉਹਦਾ ਕੀ ਨਤੀਜੇ ਆਉਂਦੇ ਨੇ, ਬਿਲਕੁਲ ਜੀ।
ਹਾਂਜੀ, ਕਲੀਨਿਕਲ ਟ੍ਰਾਇਲ ਹੁੰਦੇ ਨੇ ਬਕਾਇਦਾ ਸਭ, ਫਿਰ ਉਸ ਤੋਂ ਬਾਅਦ ਹੀ ਫਾਈਨਲ ਹੁੰਦਾ ਜੀ।
ਹੂੰ ਹੂੰ, ਬਿਲਕੁਲ ਬਿਲਕੁਲ ਜੀ। ਬੱਲੀ ਸਾਹਿਬ ਕਹਿ ਰਹੇ ਨੇ ਕਿ ਪੁਤਿਨ ਸਾਹਿਬ ਦਾ ਕਹਿਣਾ ਕਿ ਸਾਰੇ ਮੁਲਕ ਨੂੰ ਲਗਾਇਆ ਜਾਵੇਗਾ। ਉਹ ਫ੍ਰੀ ਦੀ ਵੀ ਗੱਲ ਕਰ ਰਹੇ ਸੀ, ਬਾਕੀ ਭਾਈ ਹੁਣ ਕਿਵੇਂ ਆਉਂਦਾ ਹੈ, ਕਿਵੇਂ ਨਹੀਂ ਆਉਂਦਾ, ਪਤਾ ਲੱਗੂ।
ਹਾਂਜੀ, ਅਜ਼ਰਬੈਜਾਨ ਦਾ ਨਹੀਂ ਕਹਿੰਦੇ ਜੀ ਕਿ ਤਜ਼ਾਕਿਸਤਾਨ ਦਾ ਸੀਗਾ ਕਾਤਲ ਜਿਸ ਨੂੰ ਰੂਸ ਨੇ ਫੜਿਆ।
ਜੀ।
ਹੋ ਸਕਦਾ ਜੀ, ਮੈਂ ਤੇ ਅਜ਼ਰਬੈਜਾਨ ਦਾ ਸੁਣਿਆ ਸੀਗਾ।
ਹੂੰ ਹੂੰ। ਜੀ।
ਚਲੋ ਤੁਹਾਡੀ ਗੱਲ ਨੂੰ ਦਰੁਸਤ ਮੰਨ ਲੈਂਦੇ ਆ, ਪਰ ਸਟਾਈਲ ਜਿਹੜਾ ਸੀਗਾ ਉਹ।
ਉਹ ਇਹ ਇੱਦਾਂ ਵੀ ਕਹਿ ਰਹੇ ਕਿ ਪਰਮਾਣੂ ਵਿਗਿਆਨੀ ਸੀ ਕਹਿੰਦੇ, ਉਹ ਰਸਾਇਣਿਕ ਹਮਲੇ ਕਰਨ ਦੇ ਦੋਸ਼ ਨੇ ਉਹਦੇ ਤੇ।
ਹਾਂਜੀ
ਖੈਰ ਵੇਖੋ।
ਹਾਂਜੀ, ਸੁਖਵੀਰ ਜੀ ਵੀ ਕਹਿ ਰਹੇ ਕਿ ਵੈਕਸੀਨ ਵਾਰ ਹੈ। ਬਿਲਕੁਲ, ਇਹ ਐਸਾ ਐਰਾ ਹੈ ਜੀ, ਇਹਦੇ ਵਿੱਚ ਹਰੇਕ ਜੰਗ ਜਿਹੜੀ ਹੈ ਨਾ ਉਹ ਹਥਿਆਰਾਂ ਨਾਲ ਨਹੀਂ ਲੜੀ ਜਾਣੀ, ਉਹ ਐਦਾਂ ਹੀ ਲੜਾਈ ਲੜੀ ਜਾਣੀ ਹੈ ਜੀ।
ਜੀ ਜੀ ਜੀ। ਜੀ, ਬਿਲਕੁਲ ਬਿਲਕੁਲ।
ਸਾਇੰਸ ਨੇ ਆਪਣੀ ਜਗ੍ਹਾ ਤੇ ਲੜਨਾ, ਵੈਕਸੀਨ ਨੇ ਆਪਣੀ ਜਗ੍ਹਾ ਤੇ ਲੜਨਾ, ਪੁਲਾੜ 'ਚ ਆਪਣੀ ਜਗ੍ਹਾ ਦੀ ਲੜਾਈ ਹੈ ਸਭ।
ਹੂੰ, ਬਿਲਕੁਲ।
ਹਰੇਕ ਜਗ੍ਹਾ ਤੇ ਕਹਿ ਲਓ ਕਿ ਇਹ ਵਿਗਿਆਨ ਦੀ ਲੜਾਈ ਜਿਹੜੀ ਹੈ ਉਹ ਲੜੀ ਜਾ ਰਹੀ ਹੈ ਦੇਸ਼ਾਂ ਦੀ।
ਜੀ ਜੀ, ਵੱਖਰੀ ਵੱਖਰੀ, ਬਿਲਕੁਲ ਬਿਲਕੁਲ। ਕਾਹਲੋਂ ਸਾਹਿਬ ਕਹਿ ਰਹੇ ਕਿ ਆਪਣੇ ਭਾਰਤ ਦੇ ਵਿੱਚ ਕਾਮਯਾਬ ਨਹੀਂ ਹੈ ਕੈਂਸਰ ਦਾ ਇਲਾਜ, ਇਸ ਕਰਕੇ ਲੋਕ ਅਮਰੀਕਾ ਜਾਂਦੇ ਆ। ਹੁੰਦਾ ਭਾਈ ਇੱਥੇ ਵੀ ਹੋ ਜਾਂਦਾ ਕਈਆਂ ਨੂੰ, ਕਈ ਇੱਥੇ ਵੀ ਸੈੱਟ ਹੋ ਜਾਂਦੇ ਆ, ਤੇ ਪਰ ਮਹਿੰਗੀ ਜਿਹੜੀ ਦਵਾਈ ਹੈ ਜਾਂ ਮਹਿੰਗਾ ਜਿਹੜਾ ਇਲਾਜ ਆ, ਉਹ ਜਿਵੇਂ ਮਿੰਟੂ ਜੀ ਨੇ ਦੱਸਿਆ ਹੀ ਅਮਰੀਕਾ ਹੈ। ਮਿੰਟੂ ਜੀ, ਕੱਲ੍ਹ ਵੀ ਆਪਾਂ ਨੂੰ ਕਾਫੀ ਕਮੈਂਟ ਆਏ, ਅੱਜ ਵੀ ਕਮੈਂਟ ਆਇਆ ਇੱਕ, ਇਹ ਅਪਾਰ ਕਾਰਡ ਵਾਲਾ ਕੀ ਮਸਲਾ ਜੀ? ਆਧਾਰ ਕਾਰਡ ਵਾਲਾ ਤਾਂ ਆਪਾਂ ਸੁਣਿਆ ਸੀ, ਬੱਚਿਆਂ ਦੇ ਕੋਈ ਕਾਰਡ ਵਗੈਰਾ ਜਿਹੜੇ ਬਣ ਰਹੇ ਆ।
ਦੇਖੋ, ਮੈਨੂੰ ਵੀ ਕਹਿ ਲਓ ਕਿ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਉਹ ਸਾਰੇ ਡਾਕੂਮੈਂਟ ਮਿਲੇ ਨੇ
ਜੀ।
ਤੇ ਟਾਈਮ ਬੜਾ ਘੱਟ ਸੀਗਾ, ਇਸ ਕਰਕੇ ਕੋਈ ਮਾਹਰ ਬੰਦੇ ਦੀ ਜਾਣਕਾਰੀ ਜਾਂ ਐਸਾ ਵੈਸਾ ਜਿਹੜਾ ਕੰਮ ਆਪਾਂ ਕਰਨਾ ਹੁੰਦਾ ਤੇ ਉਹ ਨਹੀਂ ਮੈਂ ਕਰ ਸਕਿਆ।
ਹੂੰ ਹੂੰ। ਜੀ।
ਅਪਾਰ ਆਈਡੀ ਹੁਣ ਦੇਖੋ ਉਹ ਦੇਖਣਾ ਪਊਗਾ, ਕਿਉਂਕਿ ਯਾਰ ਡਾਟਾ ਤਾਂ ਸਾਡਾ ਇਹਨਾਂ ਦੇ ਕੋਲ ਪਹਿਲਾਂ ਹੀ ਪਿਆ ਹੈ।
ਪਹਿਲਾਂ ਹੀ ਪਿਆ, ਬਿਲਕੁਲ।
ਮੈਂ ਕਿਸੇ ਨੂੰ ਕੋਈ ਕਿਸੇ ਪੱਖ ਤੋਂ ਰਾਏ ਬਣਾਉਣ ਤੋਂ ਰੋਕਦਾ ਨਹੀਂ, ਰਾਏ ਤੁਸੀਂ ਆਪਣੀ ਬਣਾ ਲੈਣੀ।
ਹੂੰ।
ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਤੁਹਾਡਾ ਪੈਨ ਕਾਰਡ ਹੈ, ਸਰ ਤੁਸੀਂ ਇੱਦਾਂ ਕਰੋ, ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਹਾਡਾ ਕਿੱਥੇ ਪਿਆ ਹੈ।
ਜੀ। ਹੂੰ।
ਤੁਸੀਂ ਇੱਦਾਂ ਕਰੋ, ਇੱਕ ਕੋਈ ਜਿਹੜੀ ਪ੍ਰਮਾਣਿਤ ਐਪ ਹੈ ਸਟਾਕ ਐਕਸਚੇਂਜ, ਉਹਦੇ ਤੇ ਤੁਸੀਂ ਡੀਮੈਟ ਅਕਾਊਂਟ ਬਣਾਉਣ ਚਲੇ ਜਾਓ।
ਹੂੰ। ਜੀ। ਹੂੰ ਹੂੰ।
ਸਰ ਕੱਲਾ ਕੱਲਾ ਡਾਕੂਮੈਂਟ ਤੁਹਾਡਾ ਉਹਨਾਂ ਨੇ ਉੱਥੋਂ ਆਪਣੇ ਆਪ ਹੀ ਚੱਕੀ ਜਾਣਾ, ਪਰਮਿਸ਼ਨਾਂ ਮੰਗੀ ਜਾਣੀਆਂ ਉਹਨਾਂ ਨੇ।
ਬਿਲਕੁਲ।
ਇੰਡੀਅਨ ਗੌਰਮੈਂਟ ਦਾ ਜਿਹੜਾ ਉਹ ਬਣਿਆ ਹੋਇਆ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੋਕਰ,
ਜੀ ਜੀ। ਹੂੰ।
ਉਹਨਾਂ ਨੇ ਕਰਨਾ ਹਾਂ ਬਾਈ ਯੈਸ ਕਰਦਾ ਚੱਕ ਆਧਾਰ, ਯੈਸ ਕਰਦਾ ਪੈਨ ਚੱਕ।
ਹੂੰ। ਆਧਾਰ, ਪੈਨ, ਬਿਲਕੁਲ। ਜੀ।
ਸਰ ਉਹ ਤੇ ਆਲਰੇਡੀ ਸਾਡਾ ਪਿਆ ਹੈ।
ਹੂੰ।